ਹਾਂਜੀ ਦੋਸਤੋ, ਗੱਲ ਕਰਦੇ ਹਾਂ ਨਰਮੇ ਬਾਰੇ। ਨਰਮੇ 'ਚ ਦੋ ਚਾਰ ਪ੍ਰੋਬਲਮਾਂ ਬਹੁਤ ਜ਼ਿਆਦਾ ਆ ਰਹੀਆਂ। ਉਹ ਕਿਹੜੇ ਕਿਹੜੇ ਆ ਰਹੀਆਂ? ਇੱਕ ਤਾਂ ਜਿਹੜੀ ਫੁੱਲ ਗੁੱਡੀ ਨਰਮੇ ਦੀ ਬਹੁਤ ਜ਼ਿਆਦਾ ਡਿੱਗ ਰਹੀ ਹੈ, ਵੀ ਇਹਨੂੰ ਰੋਕਣ ਵਾਸਤੇ ਆਪਾਂ ਕੀ ਕਰ ਸਕਦੇ ਹਾਂ? ਦੂਸਰਾ ਕੀ ਹੈ, ਜਿਹੜੀ ਵਾਈਟ ਫਲਾਈ, ਜਿਹੜਾ ਚਿੱਟਾ ਮੱਛਰ ਆਉਂਦਾ, ਉਹਦੇ ਵਾਸਤੇ ਆਪਾਂ ਕੀ ਕਰ ਸਕਦੇ ਹਾਂ? ਤੇ ਤੀਸਰਾ ਗੁਲਾਬੀ ਸੁੰਡੀ ਹੈ, ਉਹਦਾ ਆਪਾਂ ਕੀ ਉਪਾਅ ਕਰ ਸਕਦੇ ਹਾਂ? ਆਪਾਂ ਇਹ ਵਿਸ਼ੇ 'ਤੇ ਗੱਲ ਕਰਦੇ ਹਾਂ। ਜਿੱਥੇ ਤੁਹਾਡੀ ਫਸਲ 60 ਤੋਂ 65 ਦਿਨ ਦੀ ਹੋ ਚੁੱਕੀ ਹੈ, ਫੁੱਲ ਗੁੱਡੀ ਚੱਕ ਰਹੀ ਹੈ, ਉੱਥੇ ਤੁਸੀਂ ਪਿੰਕ ਬੀ ਇੱਕ ਆਪਣੇ ਟਰੈਪ ਆਉਂਦੇ, ਤੁਸੀਂ ਉਹ 8 ਤੋਂ 9 ਏਕੜ ਵਿੱਚ ਲਾਜ਼ਮੀ ਲਾਵੋ। ਤੇ ਦੂਸਰੀ ਗੱਲ, ਜਿੱਥੇ ਫੁੱਲ ਗੁੱਡੀ ਡਿੱਗ ਰਹੀ ਹੈ, ਉੱਥੇ ਤੁਸੀਂ 13-045 ਪਲੱਸ 100 ਗ੍ਰਾਮ ਬੋਰਨ ਕਿੱਲੇ ਦਾ ਘੋਲ ਕੇ 150 ਲੀਟਰ ਪਾਣੀ ਵਿੱਚ ਪਾ ਕੇ ਜਿਹੜੀ ਸਪਰੇਅ ਹੈ ਤੁਸੀਂ ਉਹਦੀ ਕਰਨੀ ਹੈ। ਹੁਣ ਜਿੱਥੇ ਗੱਲ ਕਰਦੇ ਹਾਂ ਵਾਈਟ ਫਲਾਈ ਦੀ, ਉੱਥੇ ਤੁਸੀਂ ਐਫੀਕੋਨ BASF ਦਾ ਕਰ ਸਕਦੇ ਹੋ, 280 ਗ੍ਰਾਮ ਡੋਜ਼ ਕਿੱਲੇ ਰਹਿਣ ਵਾਲੀ ਹੈ। ਦੂਸਰਾ ਤੁਸੀਂ ਮਤਲਬ ਕਿ ਜਿਹੜੀ ਉਲਾਲਾ ਕਰ ਸਕਦੇ ਹੋ, 80 ਗ੍ਰਾਮ ਕਿੱਲੇ ਦੇ ਹਿਸਾਬ ਨਾਲ ਕਰ ਸਕਦੇ ਹੋ, ਪਨਾਮਾ 80 ਗ੍ਰਾਮ ਕਿੱਲੇ ਹਿਸਾਬ ਨਾਲ ਕਰ ਸਕਦੇ ਹੋ, ਜਾਂ ਤੁਸੀਂ ਲੈਨੋ ਕਰ ਸਕਦੇ ਹੋ, ਜਿਹੜੀ ਡੋਜ਼ 500 ਗ੍ਰਾਮ ਪ੍ਰਤੀ ਏਕੜ ਦੀ ਰਹਿਣ ਵਾਲੀ ਹੈ। ਸੋ ਇਹੋ ਜਿਹੇ ਉਪਾਅ ਕਰਕੇ ਤੁਸੀਂ ਜਿਹੜੇ ਨਰਮੇ ਫਸਲ ਹੈ ਉਹਨੂੰ ਤੰਦਰੁਸਤ ਕਰ ਸਕਦੇ ਹੋ। ਇਸ ਵਾਰ ਨਰਮੇ ਦੀ ਫਸਲ ਬਹੁਤ ਜ਼ਿਆਦਾ ਚੰਗੀ ਰਹਿਣ ਵਾਲੀ ਹੈ। ਪਰਮਾਤਮਾ ਤੁਹਾਡੀ ਮਿਹਨਤ ਨੂੰ ਫਲ ਲਾਵੇ, ਲੇਕਿਨ ਇਹ ਕੰਮ ਤੁਸੀਂ ਲਾਜ਼ਮੀ ਕਰ ਲਿਓ। ਤੇ ਇਹੋ ਜਿਹੀਆਂ ਵੀਡੀਓ ਦੇਖਣ ਵਾਸਤੇ ਤੁਸੀਂ Smart Kissan pb31 channel YouTube ਤੇ ਸਬਸਕ੍ਰਾਈਬ ਕਰ ਲਓ ਤੇ ਸਮਾਰਟ ਕਿਸਾਨ PB 31 Facebook ਤੇ ਕਰ ਲਓ ਫੋਲੋ, ਤੇ ਵੱਧ ਤੋਂ ਵੱਧ ਆਪਣੇ ਸੱਜਣਾ ਮਿੱਤਰਾਂ ਨੂੰ ਤੁਸੀਂ ਚੈਨਲ ਆਪਣਾ ਫੋਲੋ ਤੇ ਸਬਸਕ੍ਰਾਈਬ ਕਰਾਓ, ਕਿਉਂਕਿ ਆਪਾਂ ਤੁਹਾਡੇ ਲਈ ਬਹੁਤ ਚੰਗੀਆਂ ਵੀਡੀਓ ਲੈ ਕੇ ਆਉਂਦੇ ਰਹਿੰਦੇ ਹਾਂ। ਤੇ ਇਹ ਪ੍ਰੋਡਕਟ ਸਸਤੇ ਖਰੀਦਣ ਵਾਸਤੇ ਤੁਸੀਂ ਕਿੱਥੇ ਆਉਣਾ ਹੈ? ਕੈਸ਼ ਕਾਊਂਟਰ ਖਿਆਲੇ ਵਾਲਿਆਂ ਦਾ, ਪੰਜਾਬ ਪੈਸਟੀਸਾਈਡ ਸਟੋਰ ਮਾਨਸਾ ਕੈਂਚੀਆਂ ਪੁੱਛ ਕੇ ਆ ਸਕਦੇ ਹੋ। ਮੋਬਾਈਲ ਨੰਬਰ ਆਪਣਾ 9815501883 ਜਿਹੜਾ ਨੰਬਰ ਆਪਣਾ ਰਹਿਣ ਵਾਲਾ ਹੈ। ਤੇ ਲੇਕਿਨ ਇੱਕ ਵਾਰ ਦੁਕਾਨ ਤੇ ਜ਼ਰੂਰ ਵਿਜ਼ਿਟ ਕਰਿਓ, ਆਪਾਂ ਤੁਹਾਡੇ ਲਈ ਬਹੁਤ ਬਹੁਤ ਸੋਹਣੇ ਸੋਹਣੇ ਪ੍ਰੋਡਕਟ ਲੈ ਕੇ ਆ ਰਹੇ ਹਾਂ ਔਰ ਬਹੁਤ ਜ਼ਿਆਦਾ ਸਸਤੇ ਰੇਟਾਂ ਲੈ ਕੇ ਆ ਰਹੇ ਹਾਂ। ਤੇ ਜਿਹੜੇ ਮਿੱਤਰ ਦੂਰ ਬੈਠੇ ਆ, ਉਹ ਇਹ ਦਵਾਈਆਂ ਕਰਕੇ ਆਪਣਾ ਨਰਮਾ ਜਿਹੜਾ ਬਹਾਲ ਕਰ ਸਕਦੇ ਹੋ। ਧਿਆਨ ਰੱਖਿਓ ਕਿ ਨਰਮੇ ਵਿੱਚ ਸਿੱਲ ਦਾ ਹੋਣਾ ਜ਼ਰੂਰੀ ਹੈ। ਸਤਿ ਸ਼੍ਰੀ ਅਕਾਲ ਜੀ, ਜਿਉਂਦੇ ਵਸਦੇ ਰਹੋ, ਚੈਨਲ ਕਰਿਓ ਸਬਸਕ੍ਰਾਈਬ। ਪਰਮਾਤਮਾ ਤੁਹਾਨੂੰ ਸਦਾ ਖੁਸ਼ ਰੱਖੇ, ਤੁਹਾਡੀ ਫਸਲਬਾੜੀ ਤੰਦਰੁਸਤ ਰਹੇ ਜੀ, ਜਿਉਂਦੇ ਵਸਦੇ ਰਹੋ ਜੀ।